ਆ ਗਿਆ, ਆ ਪਾਇਆ।
ਇਹਦੇ ਵਿੱਚ ਹੈ ਜੀ ਜੋ ਕੁਝ
ਨਹੀਂ, ਉਹ ਥੱਲੇ ਵੀ ਬਾਕੀ ਵੀ ਝੋਲੇ ਆ।
ਝੋਲੇ 'ਚ ਹੀ ਆ ਮੇਨ।
ਨਹੀਂ ਨਹੀਂ, ਬਾਕੀ ਪਿੱਛੇ ਵੀ ਝੋਲੇ ਉਹਨਾਂ ਕੋਲ। ਉਹ ਪਿੱਛੇ ਵਾਲਿਆਂ ਕੋਲ ਝੋਲੇ।
ਪਿੱਛੇ ਵਾਲੇ ਕੋਲ ਕਟਰ।
ਨਹੀਂ ਨਹੀਂ ਭਾਈ, ਕਟਰ ਸਭ ਛੱਡ ਕੇ ਉੱਥੇ, ਆਪਣਾ ਸਾਰਾ ਸਮਾਨ ਛੱਡ ਕੇ।
ਕੋਈ ਨਹੀਂ। ਆਹ ਦੇਖੋ, ਇਹਦੇ ਕੋਲ ਵੀ ਹੈਗਾ ਕੁਛ ਨਾ ਕੁਛ, ਹਨਾ? ਜੈਕਟ ਤੇ ਖਾਲੀ ਆ। ਆ ਲਓ ਜੀ, ਇਹਦੇ ਕੋਲ ਹੈਗਾ, ਉਹ ਦੇਖੋ, ਉਹ ਦੇਖੋ, ਉਹਦੇ ਕੋਲ ਆ ਕੁਛ ਨਾ ਕੁਛ। ਲਓ ਜੀ, ਚਾਰੋਂ ਲੰਘ ਗਏ ਬੰਦੇ।
ਨਹੀਂ, ਆ।
ਆ ਗਈ ਪੰਜ।
ਨਹੀਂ, ਪੰਜ ਨਹੀਂ ਹੋਏ। ਦੁਬਾਰਾ ਬੈਕ ਕਰੀ ਮਾੜਾ।
किसी के शक कैसे करेंगे?
ਭਾਈ, ਕਿੰਨੇ ਕੁ ਦੀ ਜਿਹੜੀ ਰੋਬਰੀ ਹੋਈ ਹੈ?
ਰਬਰੀ ਹੋਈ ਹੈ, ਆਧਾ ਕਿਲੋ ਸੋਨਾ ਹੈਗਾ, 34-35 ਕਿਲੋ ਚਾਂਦੀ ਸੀਗਾ ਆਪਣੇ ਕੋਲ। ਪੂਰਾ ਹੀ ਲੈ ਗਏ।
ਸਤਿ ਸ਼੍ਰੀ ਅਕਾਲ ਜੀ, APN live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਗੱਲ ਕੀਤੀ ਜਾਊਗੀ ਲੁਧਿਆਣੇ ਸ਼ਹਿਰ ਦੀ। ਤੁਹਾਨੂੰ ਦੱਸ ਦਈਏ ਕਿ ਧੁੰਦਾਂ ਦਾ ਜਿਹੜਾ ਮਾਹੌਲ ਚੱਲ ਪਿਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਧੁੰਦਾਂ ਦੇ ਚਲਦੇ ਜਿਹੜੇ ਚੋਰਾਂ ਦੇ ਜਿਹੜੇ ਹੌਸਲੇ ਬੁਲੰਦ ਹੋ ਚੁੱਕੇ ਆ। ਤੁਹਾਨੂੰ ਦੱਸ ਦਈਏ, ਅੱਜ ਅਸੀਂ ਖੜੇ ਹਾਂ ਨੂਰਾਂ ਵਾਲੇ ਰੋਡ ਦੇ ਉੱਤੇ ਸਬਜ਼ੀ ਮੰਡੀ ਦੇ ਵਿੱਚ, ਜਿੱਥੇ ਤੁਹਾਨੂੰ ਦੱਸ ਦਈਏ ਅਸੀਂ ਖੇਤਾਂ ਵਿੱਚ ਖੜੇ ਹਾਂ, ਸੁਨਿਆਰੇ ਦੀ ਦੁਕਾਨ ਦੀ ਬੈਕ ਸਾਈਡ ਤੇ, ਜਿੱਥੇ ਤੁਹਾਨੂੰ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਖੇਤਾਂ ਦੇ ਨਾਲ ਜਿਹੜਾ ਇੱਕ ਬਣਿਆ ਮੋਟਰ ਦਾ ਕਮਰਾ, ਜਿਵੇਂ ਕਿ ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ ਕਿ ਜਿਹੜਾ ਕਿ ਕਮਰਾ ਬਣਿਆ ਹੋਇਆ ਵਾ, ਕਮਰੇ ਦੇ ਪਿੱਛੋਂ ਜਿਹੜੇ ਸੁਨਿਆਰੇ ਦੀ ਬੈਕ ਸਾਈਡ ਕਮਰਾ ਬਣਿਆ, ਕਮਰੇ ਦੇ ਪਿੱਛੋਂ ਦੀ ਜਿਹੜਾ ਹੋਲ ਕਰਕੇ, ਜਿਵੇਂ ਕਿ ਤੁਹਾਨੂੰ ਦਿਖਾ ਰਹੇ ਹਾਂ ਤੇ ਪਿੱਛੋਂ ਹੋਲ ਕਰਕੇ ਜਿਹੜਾ ਚੋਰਾਂ ਵੱਲੋਂ ਸੱਬਲਾਂ ਨਾਲ ਆਪਣਾ ਹੋਲ ਕੀਤਾ ਗਿਆ। 9 ਇੰਚੀ ਦੀਵਾਰ ਹੈ, ਜਿਸ ਨੂੰ ਹੋਲ ਕਰਨ ਤੋਂ ਬਾਅਦ ਸੁਨਿਆਰੇ ਦੀ ਦੁਕਾਨ ਦੇ ਅੰਦਰ ਐਂਟਰ ਕੀਤਾ ਗਿਆ ਔਰ ਸੁਨਿਆਰੇ ਦੀ ਦੁਕਾਨ ਨੂੰ ਟੋਟਲੀ ਖਾਲੀ ਕਰ ਦਿੱਤਾ ਗਿਆ ਵਾ। ਜਿੰਨਾ ਵੀ ਸੋਨਾ ਸੀਗਾ, ਚਾਂਦੀ ਸੀਗਾ, ਔਰ ਸਾਰੀ ਜਿਹੜੀ ਇੱਥੇ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਤੋ ਆਪਾਂ ਗੱਲਬਾਤ ਕਰਦੇ ਹਾਂ ਕਿ ਕਿੰਨੇ ਦੀ ਚੋਰੀ ਜਿਹੜੀ ਕਰਕੇ ਸੁਨਿਆਰੇ ਇੱਥੋਂ ਚਲੇ ਗਏ। ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਅਸੀਤ ਘੋਸ਼।
ਭਾਈ, ਇਹ ਕਦੋਂ ਦਾ ਇਹ ਜਿਹੜਾ ਵਾਕਿਆ ਜਿਹੜਾ ਹੋਇਆ?
ਇਹ ਵਾਕਿਆ ਸਾਨੂੰ ਤਾਂ ਪਤਾ ਲੱਗਿਆ ਸਵੇਰੇ 6, 6:30 ਵਜੇ ਤੋਂ ਬਾਅਦ।
ਕਿਸੇ ਤੇ ਸ਼ੱਕ ਹੋਵੇ?
ਨਹੀਂ ਜੀ, ਕਿਸੇ ਤੇ ਸ਼ੱਕ ਕੈਸੇ ਕਰੇਗਾ ਆਪਾਂ?
ਭਾਈ, ਕਿੰਨੇ ਕੁ ਦੀ ਜਿਹੜੀ ਰੋਬਰੀ ਹੋਈ ਹੈ ਅੱਜ?
ਰਬਰੀ ਹੋਈ ਹੈ, ਆਧਾ ਕਿਲੋ ਸੋਨਾ ਹੈਗਾ, 34-35 ਕਿਲੋ ਚਾਂਦੀ ਸੀਗਾ ਆਪਣੇ ਕੋਲ।
ਅੱਛਾ ਜੀ।
ਪੂਰਾ ਹੀ ਲੈ ਗਿਆ ਜੋ।
ਤੇ ਉਹਨਾਂ ਵੱਲੋਂ ਤੁਹਾਡੇ ਕੀ ਕਿਹਾ ਗਿਆ?
ਉਹਨਾਂ ਵਾਲੇ ਕਾਰਵਾਈ ਸ਼ੁਰੂ ਹੋ ਗਿਆ ਬੋਲ ਰਿਹਾ।
ਪ੍ਰਸ਼ਾਸਨ ਵੱਲੋਂ ਕੋਈ ਆਇਆ ਸੀਗਾ?
ਆਇਆ ਸੀਗਾ ਪ੍ਰਸ਼ਾਸਨ ਵਾਲੇ, ਕਾਨੂੰਨ ਜਿਹੜੇ ਆਪਾਂ PCR ਵਾਲੇ ਨੂੰ ਬੁਲਾਇਆ, ਨਾਲ ਉਹਨਾਂ ਨਾਲ ਆ ਗਿਆ ਸੀਗਾ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਅਸੀਂ ਗਿਆ ਸੀਗਾ ਉੱਥੇ ਥਾਣੇ 'ਚ।
ਸਾਨੂੰ ਦਿਖਾ ਸਕਦੇ ਹੋ ਕਿਸ ਤਰ੍ਹਾਂ ਚੋਰੀ ਹੋਈ ਹੈ?
ਚੋਰੀ ਹੋਈ ਹੈ ਜੀ, ਬਾਹਰੋਂ ਆਇਆ ਬੰਦੇ ਦੀਵਾਰ ਤੋੜ ਕੇ। ਹਾਂ।
ਅੱਛਾ, ਇੱਥੇ ਜਿਹੜਾ ਹੋਲ ਕਰਕੇ ਇਹਦੇ ਵਿੱਚੋਂ ਐਂਟਰ ਕੀਤਾ ਗਿਆ ਹੈ ਨਾ?
ਹਾਂਜੀ।
ਠੀਕ ਹੈ ਜੀ। ਕਿਸੇ ਤੇ ਸ਼ੱਕ ਹੋਵੇ, ਜਿਵੇਂ ਤੁਹਾਨੂੰ ਮਾੜਾ ਮੋਟਾ ਕਿਸੇ ਤੇ ਸ਼ੱਕ, ਕੋਈ ਪਿੱਛੇ ਸ਼ਾਇਦ ਪਿੱਛੇ ਕਮਰਾ ਬਣਿਆ ਹੋਇਆ ਵਾ ਹਨਾ ਕਿਸੇ ਦਾ, ਤੇ ਕਮਰੇ ਦੇ ਵਿੱਚ ਸ਼ਾਇਦ ਕੋਈ ਰਹਿੰਦਾ ਹੋਵੇ, ਤੁਹਾਨੂੰ ਕਿਸੇ ਤੇ ਪਤਾ ਲੱਗਿਆ ਹੋਵੇ ਇਸ ਚੀਜ਼ ਬਾਰੇ?
দোকানে চুরি হয়ে গেছে। এক মিনিট, এক মিনিট হোল্ড রাখো। আমাদের দোকানে গো, পাঞ্জাবে।
ਤੇ ਸਾਰੀ ਤਿਜੋਰੀ ਤੋੜ ਦਿੱਤੀ ਗਈ ਹੈ ਨਾ। ਇਹ ਜਿਹੜਾ ਸੱਬਲ ਵਗੈਰਾ ਇਹ ਚੋਰਾਂ ਦੇ ਰਹਿ ਗਏ ਜੀ?
ਇਹ ਉਹਨਾਂ ਦਾ। ਹਾਂ, ਚੋਰਾਂ ਦਾ ਹੀ ਸੀਗਾ। ਸੱਬਲ ਤੇ ਗੈਸ ਸਿਲੰਡਰ ਲੈ ਆਇਆ ਉਹਨੇ, ਕਟਰ ਲੈ ਆਇਆ, ਸਾਰੇ ਸਮਾਨ।
ਅੱਛਾ ਜੀ। ਸਿਲੰਡਰ ਵਗੈਰਾ ਵੀ ਸੀ ਆ, ਤਾਂ ਹੀ ਕਰਕੇ ਚੱਦਰ ਜਲ ਗਈ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ। ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ ਤਿਜੋਰੀ ਦੇ ਅੰਦਰ ਦਾ ਜਿਹੜਾ ਕਿ ਚੋਰਾਂ ਵੱਲੋਂ ਜਿਹੜਾ ਕਟਰ ਦੇ ਨਾਲ ਜਿਹੜਾ ਕੱਟਿਆ ਗਿਆ ਵਾ। ਜਿਵੇਂ ਕਿ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਚੋਰਾਂ ਨੇ ਕਟਰ ਦੇ ਨਾਲ ਜਿਹੜੀ ਸਾਰੀ ਤਿਜੋਰੀ ਨੂੰ ਕੱਟਿਆ ਵਾ ਔਰ ਉਸ ਤੋਂ ਬਾਅਦ ਸੱਬਲ ਵੀ ਲਿਆਂਦਾ ਗਿਆ। ਸੱਬਲ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਸ ਦੇ ਨਾਲ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਵਾ।
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਚੋਰੀ ਦੀ ਵਾਰਦਾਤਾਂ ਨੂੰ?
ਦੇਖੋ ਜੀ, ਇਹ ਸਭ ਤੋਂ ਵੱਡੀ, ਮੇਰਾ ਖਿਆਲ ਅਸੀਂ 5 ਸਾਲ 'ਚ ਇਹੋ ਜਿਹਾ ਕੋਈ ਕੰਮ ਨਹੀਂ ਦੇਖਿਆ ਨੂਰਵਾਲਾ ਰੋਡ ਤੇ। ਇਹ ਪਹਿਲੀ ਐਡੀ ਵੱਡੀ ਡਕੈਤੀ ਹੋਈ ਹੈ, ਜਿਹਦੇ ਵਿੱਚ ਜਿਹਨੇ ਵੀ ਸੁਣਿਆ ਉਹਦਾ ਵੀ ਦਿਲ ਦਹਿਲ ਗਿਆ ਵੀ ਇਹ ਕੀ ਹੋ ਰਿਹਾ। ਕਾਨੂੰਨ ਵਿਵਸਥਾ ਜਿਹੜੀ ਹੈ ਵਿਗੜਦੀ ਜਾ ਰਹੀ ਹੈ, ਹਾਲਾਤ ਖਰਾਬ ਹੋ ਰਹੇ ਨੇ। ਇੱਕ ਬੰਦਾ ਗਰੀਬ ਜਿਹਨੇ ਆਪਣੀ ਦੁਕਾਨ ਬੜੀ ਮਿਹਨਤ ਨਾਲ ਬਣਾਈ, ਅੱਜ ਦੇਖੋ ਚੋਰੀ ਹੋਈ ਹੈ। ਤੁਸੀਂ ਵੀ ਦੇਖਿਆ ਹਾਲ, ਕਿੰਨੀ ਜ਼ਬਰਦਸਤ ਚੋਰੀ ਹੋਈ ਹੈ। ਕਿੰਨੇ ਬੰਦਿਆਂ ਨੇ ਇੱਥੇ 4-5 ਘੰਟੇ ਲਾ ਕੇ ਇਹਨੂੰ ਭੰਨਿਆ ਔਰ ਸਾਰੀ ਇਹਨਾਂ ਦੀ ਤਿਜੋਰੀ ਤੋੜ ਕੇ ਸਾਰਾ ਸੋਨਾ ਚਾਂਦੀ ਹੂੰਝ ਕੇ ਲੈ ਗਏ ਆ। ਜਦ ਕਿ ਰਾਤ ਨੂੰ ਪੀਸੀਆਰ ਵਾਲੇ ਚੱਕਰ ਕੱਢਦੇ ਹੈਗੇ ਆ। ਅਸੀਂ ਕਿਤੇ ਪੀਸੀਆਰ ਵਾਲੇ ਦੇਖਦੇ ਹੀ ਨਹੀਂ ਰਾਤ ਨੂੰ। ਜੇ ਆਂਦੇ ਤਾਂ ਹੂਟਰ ਮਾਰ ਕੇ ਆਂਦੇ। ਜਦੋਂ ਆਪਾਂ ਹੂਟਰ ਮਾਰ ਕੇ ਜਾਂਦੇ ਆ ਤਾਂ ਨੈਚੁਰਲੀ ਚੋਰਾਂ ਨੇ ਜਾਂ ਖੋਹ ਵਾਲਿਆਂ ਨੇ ਭੱਜ ਜਾਣਾ ਹੈਗਾ। ਬਾਰ-ਬਾਰ ਅਸੀਂ ਪੁਲਿਸ ਨੂੰ ਇਹ ਆਗਾਹ ਕਰਦੇ ਵੀ ਇਹਨਾਂ ਨੂੰ ਕਦੇ ਵੀ ਹੂਟਰ ਨਹੀਂ ਮਾਰਨਾ ਚਾਹੀਦਾ ਪੀਸੀਆਰ ਵਾਲਿਆਂ ਨੂੰ। ਅੱਜ ਇਹ ਨੁਕਸਾਨ ਹੋ ਗਿਆ ਔਰ ਜਿੰਨੀ ਉਹਨੇ ਬੰਦੇ ਨੇ ਮਿਹਨਤ ਕੀਤੀ ਹੈ, ਆਪਣੀ ਦੁਕਾਨਦਾਰੀ ਬਣਾਈ ਹੈ, ਅੱਜ ਉਹ ਬਿਲਕੁਲ ਵਿਚਾਰਾ ਖਤਮ ਹੋ ਗਿਆ। ਅੱਜ ਵੀ ਸਰਕਾਰ ਨੂੰ ਕਹਿੰਦੇ ਕਿ ਪੀਸੀਆਰ ਨੂੰ ਲਾਓ, ਗੱਡੀਆਂ ਲਗਾਓ, ਬੰਦੇ ਵਧਾਓ, ਤਾਂ ਹੀ ਲੋਕਾਂ ਦੀ ਸੁਰੱਖਿਆ ਹੈਗੀ, ਨਹੀਂ ਤਾਂ ਰੱਬ ਆਸਰੇ ਚੱਲ ਰਿਹਾ ਇਸ ਟਾਈਮ ਪੰਜਾਬ।
ਕਿੰਨੇ ਕਿੰਨੇ ਦੀ ਚੋਰੀ ਹੋ ਗਈ?
ਚੋਰੀ ਹੋ ਗਿਆ ਘੱਟ ਤੋਂ ਘੱਟ ਅੱਧਾ ਕਿਲੋ ਸੋਨਾ ਸੀਗਾ, 34-35 ਕਿਲੋ ਚਾਂਦੀ।
ਕੀ ਨਾਮ ਦੁਕਾਨ ਦਾ?
ਦੁਕਾਨ ਦਾ ਨਾਮ ਹੈ ਕਮੋਲਾ ਜੁਐਲਰਸ।
ਸਾਰਾ ਕੁਝ ਜਿਹੜਾ ਇਹ ਤਿਜੋਰੀ ਦੇ ਵਿੱਚ ਹੀ ਪਿਆ ਸੀਗਾ ਜੀ?
ਤਿਜੋਰੀ ਦੇ ਵਿੱਚ ਹੀ ਸੀਗਾ ਸਾਰੇ ਖਾਲੀ ਡੱਬਾ ਤੋਂ ਸਵੇਰੇ ਆ ਕੇ ਅਸੀਂ ਚੱਕਿਆ ਜੀ ਇੱਕ ਇੱਕ।
ਤੇ ਪਤਾ ਨਹੀਂ ਲੱਗ ਪਾਇਆ ਹਜੇ ਤੱਕ ਕੋਈ?
ਫਿਲਹਾਲ ਤਾਂ ਹਾਲੇ ਤੱਕ ਕੋਈ ਸੁਰਾਗ ਨਹੀਂ ਲੱਗਿਆ ਹੱਥ।
ਕੈਮਰੇ ਲੱਗੇ ਸੀ?
ਕੈਮਰਾ ਆਪਣਾ ਲੱਗੇ ਸੀਗਾ, ਆਪਣੇ ਕੈਮਰਾ ਦਾ ਤਾਰ ਕੱਢ ਕੇ।
ਜੋ ਵੀ ਚੋਰ ਸਮਾਨ ਲੈ ਕੇ ਆਏ ਆ, ਦੇਖੋ ਸੱਬਲਾਂ ਲਿਆਏ ਆ, ਗੈਸ ਕਟਰ ਲਿਆਏ ਆ। ਆ ਪੁਲਿਸ ਨੇ ਅੰਡਰ ਆਪਣੀ ਕਸਟਡੀ ਇੱਥੋਂ ਚੱਕ ਲਿਆ ਹੈਗਾ। ਸਿਰਫ ਇੱਕ ਸੱਬਲ ਪਈ ਆ ਜਿਹੜੀ ਪੁਲਿਸ ਨੇ ਇਹ ਸਮਝ ਕੇ ਛੱਡਤੀ ਕਿ ਇਹ ਇਹਨਾਂ ਦੀ ਹੈਗੀ ਆ। ਇਹ ਦੁਕਾਨਦਾਰ ਦੀ ਸੱਬਲ ਕਾਹਦੀ ਹੋਣੀ ਆ? ਸਮਾਨ ਬਾਕੀ ਲੈ ਗਏ ਆ ਉਹ। ਅਸੀਂ ਚਾਹੁੰਦੇ ਜਲਦੀ ਜਲਦੀ ਇਸ ਕੰਮ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਔਰ ਬੰਦੇ ਫੜੇ ਜਾਣੇ ਚਾਹੀਦੇ ਆ, ਤਾਂ ਹੀ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੇ।
ਨਹੀਂ ਪਕੜੇ ਜਾਣਗੇ ਤਾਂ ਹੌਸਲੇ ਬੁਲੰਦ ਹੋਣਗੇ।
ਬੁਲੰਦ ਹੋਣਗੇ।
ਹੋਰ ਜ਼ਿਆਦਾ ਮਾਰਕੀਟ ਦੇ ਵਿੱਚ ਕਿਸੇ ਟਾਈਮ ਵੀ ਕਿਸੇ ਨਾਲ ਵੀ ਇੰਨੀ ਵੱਡੀ ਵਾਰਦਾਤ ਹੋ ਸਕਦੀ ਹੈ।
ਤੇ ਤਾਂ ਪੁਲਿਸ ਨੂੰ ਬਹੁਤ ਜ਼ਿਆਦਾ ਸੁਰੱਖਿਆ ਦੀ ਲੋੜ ਹੈ। ਨੂਰਾ ਰੋਡ ਮੇਨ ਮਾਰਕੀਟ ਹੈ ਇੱਥੇ ਦੀ। ਦੇਖਿਆ ਜਾਏ ਤਾਂ ਇੱਕ ਨੂਰ ਵਾਲਾ ਰੋਡ ਦਾ ਜਿਹੜਾ ਮੇਨ ਰਸਤਾ ਕਾਕੋਵਾਲ ਤੋਂ, ਕਾਲੀ ਸੜਕ ਤੋਂ, ਇੱਕ ਨੂਰਾ ਰੋਡ ਦੀ ਮੇਨ ਮਾਰਕੀਟ ਹੈ, ਜਿੱਥੇ ਸਭ ਤੋਂ ਜ਼ਿਆਦਾ ਲੋਕਾਂ ਨੇ ਦੁਕਾਨ ਤੇ ਸਟਾਕ ਵੀ ਰੱਖੇ ਹੁੰਦੇ ਆ, ਚਾਹੇ ਸੋਨੇ ਚਾਂਦੀ ਦੀ ਦੁਕਾਨ ਹੈ, ਚਾਹੇ ਕੋਈ ਗਾਰਮੈਂਟਸ ਦੀ ਦੁਕਾਨ ਹੈ, ਚਾਹੇ ਕਰਿਆਨੇ ਦੀ ਦੁਕਾਨ ਹੈ। ਸੁਰੱਖਿਆ ਤਾਂ ਹਰ ਇੱਕ ਵਾਸਤੇ ਜ਼ਰੂਰੀ ਹੈ।
ਤੇ ਇੱਕ ਕਾਨੂੰਨ ਵਿਵਸਥਾ ਕਿਸ ਤਰ੍ਹਾਂ
ਕਾਨੂੰਨ ਵਿਵਸਥਾ ਬਿਲਕੁਲ ਕੰਟਰੋਲ 'ਚ ਹੋਣੀ ਚਾਹੀਦੀ ਜੀ। ਪੀਸੀਆਰ ਲਈ ਜਿੱਦਾਂ ਵਿਨਾਇਕ ਜੀ ਨੇ ਕਿਹਾ ਕਿ ਹੂਟਰ ਮਾਰ ਕੇ ਜਾਂਦੇ ਆ।
ਪੀਸੀਆਰ ਵਾਲੇ ਨੂੰ ਜਦੋਂ ਵੀ ਤੁਸੀਂ ਫੋਨ ਕਰੋਗੇ, ਉਹਨਾਂ ਨੇ ਹੂਟਰ ਮਾਰ ਕੇ ਆਣਾ। ਹੂਟਰ ਮਾਰ ਕੇ ਜਦੋਂ ਵੀ ਕੋਈ ਖੋਹ ਵਾਲਾ ਬੰਦਾ, ਉਹਨੇ ਸਾਈਡ ਤੇ ਹੋ ਜਾਣਾ। ਇਸ ਲਈ
ਵੱਡੀ ਇੱਕ ਸੋਚਣ ਵਾਲੀ ਗੱਲ ਹੈ, ਸਾਡੇ 5 ਸਾਲਾਂ ਦੇ ਵਿਨਾਇਕ ਸਾਹਿਬ ਦਾ ਇਹਨਾਂ ਦਾ ਰਾਜ ਰਿਹਾ, ਇੱਕ ਵੀ ਚੋਰੀ ਨਹੀਂ ਹੋਈ, ਇੱਕ ਵੀ ਡਕੈਤੀ ਨਹੀਂ ਹੋਈ, ਕਿਸੇ ਦਾ ਕੋਈ ਲੜਾਈ ਝਗੜਾ ਨਹੀਂ ਹੋਇਆ। 40 ਕੈਮਰੇ ਇਹਨਾਂ ਨੇ ਆਪਣੇ ਪੱਲਿਓਂ ਲਵਾਏ ਆ ਨੂਰ ਵਾਲਾ ਰੋਡ ਤੇ। ਇਸ ਇਧਰੋਂ ਕੈਮਰਿਆਂ ਦੇ ਬਜਾਏ ਉਹ ਪਿਛਲੀ ਸਾਈਡਾਂ ਤੋਂ ਆ ਰਹੇ ਆ, ਕਾਲੀ ਸੜਕ ਤੋਂ। ਇਹਦਾ ਮਤਲਬ ਵੀ ਨਾ ਤੇ ਕੋਈ ਪ੍ਰਸ਼ਾਸਨ ਕੰਮ ਕਰ ਰਿਹਾ ਇਸ ਦੇ ਉੱਤੇ, ਸੋਚ ਵਿਚਾਰ ਕਰ ਰਿਹਾ। ਆਮ ਜਨਤਾ ਲਈ ਤੇ ਕੋਈ ਹੁਣ ਫਾਇਦਾ ਹੀ ਨਹੀਂ ਹੈਗਾ ਜੀ, ਕਿਉਂਕਿ ਜਗ੍ਹਾ ਜਗ੍ਹਾ ਲੁੱਟ ਖੋਹ ਹੋ ਰਹੀ, ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਦਾ ਪਰਸ ਖੋਹ ਲਿਆ। ਜਦੋਂ ਆਹ ਫੈਕਟਰੀਆਂ 'ਚੋਂ ਛੁੱਟੀਆਂ ਹੁੰਦੀਆਂ ਤੇ ਫੈਕਟਰੀਆਂ 'ਚੋਂ ਉਹਨਾਂ ਦੇ ਮੋਬਾਈਲ ਤੇ ਪਰਸ ਖੋਹ ਲੈਂਦੇ ਉਸੇ ਟਾਈਮ।
ਕੋਈ ਇਸ ਤਰ੍ਹਾਂ ਕਸਟਮਰ ਤਾਂ ਨਹੀਂ ਆਇਆ ਜਿੰਨੇ ਕਿ ਤੁਹਾਨੂੰ ਕਿਹਾ ਹੋਵੇ ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਨੂੰ ਆਹ ਚੀਜ਼ ਪਸੰਦ ਨਹੀਂ ਹੈਗੀ, ਜਾਂ ਕੋਈ ਹੋਰ ਦਿਖਾਈ ਜਾਵੇ, ਕੋਈ ਏਦਾਂ ਦੀ ਗੱਲ ਹੋਈ ਹੈ?
ਉਹ ਤੋਂ ਇੱਦਾਂ ਦੀ ਤਾਂ ਗਾਹਕ ਸਾਡੇ ਕੋਲ ਆਈ ਜਾਂਦਾ ਜੀ ਸਵੇਰੇ ਸੇ ਸ਼ਾਮ ਤੱਕ। ਜਿਹੜੇ ਚੀਜ਼ ਨਹੀਂ, ਨਹੀਂ, ਆਪਣਾ ਇੱਦਾਂ ਦਾ ਕੋਈ ਬਹਿਸ
ਕਦੀ ਕਿਸੇ ਨਾਲ ਬਹਿਸ ਵਸਈਆ ਹੋਇਆ ਹੋਵੇ ਇਸ ਮਾਮਲੇ 'ਚ?
ਕੋਈ ਰਿਸ਼ਤੇਦਾਰੀ 'ਚ ਕੋਈ ਕਿਸੇ ਤੇ
ਨਹੀਂ ਹੈ। ਆਪਾਂ ਤਾਂ ਹੱਥ ਜੋੜ ਕੇ ਦੁਕਾਨਦਾਰੀ ਕਰੀਦਾ, ਕਿਸੇ ਨਾਲ ਉੱਚਾ ਬੋਲਦਾ ਨਹੀਂ, ਨਾ ਨੀਵਾਂ ਬੋਲਦਾ।
ਕੋਈ ਆਪਣੇ ਕੋਈ ਰਿਲੇਟਿਵ ਤੇ ਕੋਈ?
ਮਤਲਬ ਨਹੀਂ ਜੀ, ਇਹ ਤਾਂ ਨਹੀਂ ਗਰੀਬ ਕੋਈ ਸ਼ੱਕ ਨਹੀਂ ਹੈਗਾ ਇਹੋ ਜਿਹੇ ਬੰਦੇ ਦੇ।
ਕਿਸੇ ਤੇ ਸ਼ੱਕ ਹੋਵੇ ਜੀ ਤੁਹਾਨੂੰ? ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਦਵਾਇਆ ਗਿਆ ਤੁਸੀਂ ਇੱਥੇ ਆਏ?
ਪ੍ਰਸ਼ਾਸਨ ਵਾਲੇ ਬੋਲਿਆ ਜੇ ਕੋਈ ਆਸ ਪਾਸ ਦੇ ਰਿਕਾਰਡਿੰਗ ਕੱਢ ਕੇ ਤੁਸੀਂ ਫੋਟੋ ਆ ਭੇਜੋ ਮੈਨੂੰ ਜਾਂ ਵੀਡੀਓ ਭੇਜੋ, ਆਪਾਂ ਕਾਰਵਾਈ ਕਰ ਦੇਣਾ।
ਨਹੀਂ, ਕੁਛ ਆਈ ਫੋਟੋ ਕੋਈ ਸਾਹਮਣੇ ਆਈ?
ਫੋਟੋ ਫੂਟੋ ਤਾਂ ਨੇੜੇ ਤੇੜੇ ਦੇਖ ਰਹੇ, ਆਸ ਪਾਸ 'ਚ ਜਿਹੜੇ ਕੈਮਰੇ ਲੱਗੇ ਹੋਏ ਆ, ਆਪਣੇ ਤੋਂ DVR ਕੱਢ ਕੇ ਲੈ ਗਿਆ, ਕੈਮਰੇ ਦਾ ਤਾਰ ਕੱਢ ਕੇ ਲੈ ਗਿਆ।
ਅੱਛਾ, ਤੁਹਾਡੇ ਉੱਥੇ ਕੁਛ ਨਹੀਂ ਮਿਲਿਆ?
ਨਹੀਂ ਜੀ, ਸਾਡੇ ਇੱਥੇ ਕੁਛ ਨਹੀਂ ਹੈਗਾ, ਜੋ ਉਰੇ ਆਂਢ ਗੁਆਂਢੀ ਲੱਗੀ ਹੋਈ ਆ ਉਹਦਾ ਹੀ ਪਤਾ ਕਰ ਰਹੇ ਆ ਸਵੇਰੇ ਤੇ।
ਜਿਹੜਾ ਇਹਨਾਂ ਦੇ ਇੱਥੇ ਸਮਾਨ ਪਿਆ ਸੀਗਾ, ਜਿਹੜਾ ਉਹ ਚੋਰ ਲੈ ਕੇ ਆਏ ਸੀ, ਗੈਸ ਕਟਰ ਵਗੈਰਾ, ਸੱਬਲਾਂ ਵਗੈਰਾ, ਜੋ ਵੀ ਸਮਾਨ ਸੀਗਾ ਉਹ ਪੁਲਿਸ ਦੀ ਕਸਟਡੀ 'ਚ ਚਲਾ ਗਿਆ ਜੀ। ਉਹ ਲੈ ਗਏ, ਪੁਲਿਸ ਵਾਲੇ ਲੈ ਗਏ।
ਹਾਂਜੀ।
ਠੀਕ ਹੈ ਸਰ, ਠੀਕ।
ਹਾਂਜੀ।
ਸਰ, ਇੱਕ ਨੂਰਾਂ ਵਾਲੇ ਰੋਡ 'ਤੇ ਸੁਨਿਆਰੇ ਦੀ ਦੁਕਾਨ 'ਤੇ ਜਿਹੜੀ ਚੋਰੀ ਹੋਈ ਆ, ਉਹਦੇ ਰਿਗਾਰਡਿੰਗ ਸਰ ਗੱਲ ਕਰਨੀ ਸੀ।
ਭਾਜੀ, ਤਫਤੀਸ਼ ਚੱਲ ਰਹੀ ਹੈ, ਤੁਹਾਨੂੰ ਫਿਰ ਦੱਸਾਂਗੇ ਬਾਅਦ ਵਿੱਚ, ਤਫਤੀਸ਼ ਚੱਲ ਰਹੀ ਆ ਆਪਾਂ।
ਸਰ, ਮੁੱਢਲੀ ਮੁੱਢਲੀ ਤਫਤੀਸ਼ ਤੋਂ ਕੋਈ ਫੁਟੇਜ ਵਗੈਰਾ ਸਾਹਮਣੇ ਆਈ ਸਰ?
ਹਾਂ, ਉਹ ਦੇਖ ਰਹੇ ਜੀ, ਹਾਲ ਚੈੱਕ ਕਰ ਰਹੇ ਜੀ ਆਲੇ ਦੁਆਲੇ।
Okay sir, okay sir, thank you.